ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪਿਆਰਾ ਡਾਕਟਰ ਮਨਦੀਪ ਗੌੜ। ਵੀਰੋ, ਸਤਿ ਸ਼੍ਰੀ ਅਕਾਲ, ਤੁਹਾਨੂੰ ਸਾਰਿਆਂ ਦਾ ਸਵਾਗਤ ਹੈ। ਵੀਰੋ, ਆਪਾਂ ਜਲਦੀ ਤੋਂ ਜਲਦੀ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਪੈਰਾਨੋਰਮਲ ਇਵੈਂਟਸ ਦੇ ਉੱਤੇ, ਮਤਲਬ ਰਹੱਸਮਈ ਜਿਹੜੀਆਂ ਚੀਜ਼ਾਂ ਨੇ ਜਿਹਦੇ ਬਾਰੇ ਆਮ ਇਨਸਾਨ ਨੂੰ ਸਮਝ ਨਹੀਂ ਆਉਂਦੀ, ਜਿਵੇਂ ਇਲੂਮੀਨਾਤੀ, ਏਲੀਅਨਜ਼, U F Os, ਚੁਪਾਕਾਬਰਾ, ghosts, pyramids, moon mission, Mars mission ਤੇ ਹੋਰ ਅਨੇਕਾਂ ਹੀ ਚੀਜ਼ਾਂ। ਘੱਟੋ ਘੱਟ ਸੌ ਦੇ ਨੇੜੇ ਤੇੜੇ ਆਪਾਂ ਜਿਹੜੀਆਂ ਇਸ ਸੀਰੀਜ਼ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਡਿਸਕਸ ਕਰਾਂਗੇ। ਤੇ ਤੁਸੀਂ ਮੇਰੀਆਂ ਮਤਲਬ ਬਹੁਤ ਸਾਰੇ ਤੁਹਾਡੇ ਵਿੱਚੋਂ ਵੀਰਾਂ ਨੇ ਜਿਹੜੀ ਮੇਰੀ ਪੋਡਕਾਸਟ ਦੇਖੀ ਸੀਗੀ ਬਹੁਤ ਜਗ੍ਹਾ ਤੇ, ਏਕੇ ਟਾਕ ਸ਼ੋਅ ਦੇ ਉੱਤੇ ਜਿਹੜੀ ਹੈ ਪੈਰਾਨੋਰਮਲ ਇਵੈਂਟਸ ਦੇ ਉੱਤੇ ਤਾਜੀ ਮੇਰੀ ਟਾਕ ਟਾਕ ਆਈ ਹੈ, ਉਹਨਾਂ ਦੇ ਨਾਲ ਪੋਡਕਾਸਟ ਆਇਆ, ਤਾਂ ਕਰਕੇ ਬਹੁਤ ਸਾਰੇ ਵੀਰਾਂ ਨੇ ਫੋਨ ਕੀਤਾ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ, ਮੇਰਾ ਹੌਸਲਾ ਵਧਾਇਆ ਤੇ ਮੈਨੂੰ ਕਿਹਾ, ਭਾਜੀ ਤੁਸੀਂ ਆਪਣਾ ਜਿਹੜਾ ਪੈਰਾਨੋਰਮਲ ਦੇ ਉੱਤੇ ਚੈਨਲ ਸ਼ੁਰੂ ਕਰੋ, ਤਾਂ ਕਿ ਜਿਹੜਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੋਈ ਵੀ ਐਸਾ ਵਿਅਕਤੀ ਨਹੀਂ ਹੈਗਾ ਜਿਹੜਾ ਆਫੀਸ਼ੀਅਲੀ ਜਾਂ ਆਥੈਂਟਿਕਲੀ ਇਸ ਚੀਜ਼ ਦੇ ਉੱਪਰ ਜਿਹਦੀ ਕੋਈ ਰਿਸਰਚ ਹੋਵੇ ਜਾਂ ਗੱਲ ਕਰ ਸਕੇ ਜਾਂ ਉਹਨਾਂ ਨੂੰ ਦੱਸ ਸਕੇ ਹਰ ਚੀਜ਼ ਦੇ ਬਾਰੇ। ਮੈਂ ਘੱਟੋ ਘੱਟ ਸੌ ਚੀਜ਼ਾਂ ਦੇ ਉੱਪਰ ਪਿਛਲੇ ਪੰਦਰਾਂ ਸਾਲ ਤੋਂ ਰਿਸਰਚ ਕਰ ਰਿਹਾ ਤੇ ਮੇਰੀ ਰਿਸਰਚ ਜਿਹੜੀ ਹੈਗੀ ਹੈ, ਇਹਦਾ ਮੈਨੇ ਜਿਹੜਾ ਹੈਗਾ ਬਹੁਤ ਸਾਰੇ ਨੋਟਸ ਬਣਾ ਕੇ ਰੱਖੇ ਹੋਏ ਨੇ। ਮੈਂ ਅਕਸਰ ਇਹਦੇ 'ਤੇ ਗੱਲ ਕਰਦਾ, ਇਹਦੇ 'ਤੇ ਮੇਰੀ ਐਕਸਪਰਟੀਜ਼ ਹੈ। ਸੋ ਮੇਰੀ ਸਾਰੇ ਪੰਜਾਬੀ ਵੀਰਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਜਿਹੜਾ ਮੇਰਾ ਚੈਨਲ ਹੈ YouTube ਦੇ ਉੱਪਰ PROFESSOR PARAS, ਉਹਦੇ ਉੱਪਰ ਮੈਨੂੰ ਜੁਆਇਨ ਕਰੋ, ਸਬਸਕ੍ਰਾਈਬ ਕਰੋ ਉਸ ਚੈਨਲ ਨੂੰ, ਤਾਂ ਕਿ ਆਪਾਂ ਜਲਦੀ ਤੋਂ ਜਲਦੀ ਪੈਰਾਨੋਰਮਲ ਇਵੈਂਟਸ ਦੇ ਉੱਤੇ, ਯਾਨੀ ਏਲੀਅਨਸ, ਯੂ ਐਫ ਓ, ਇਲੂਮੀਨਾਤੀ ਤੇ ਇਸ ਤਰ੍ਹਾਂ ਦੀਆਂ ਅਨੇਕਾਂ ਚੀਜ਼ਾਂ ਦੇ ਉੱਤੇ ਕਿ ਇਹ ਕੀ ਨੇ, ਕੁਛ ਇਹਨਾਂ ਚੋਂ ਬਹੁਤ ਸਾਰੇ ਸਾਇੰਟੀਫਿਕ ਪ੍ਰਯੋਗ ਨੇ ਜਿਹਦੇ ਬਾਰੇ ਆਪਾਂ ਮਤਲਬ ਅੰਧ ਵਿਸ਼ਵਾਸ ਕਰਨ ਲੱਗ ਜਾਂਦੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਪੰਜਾਬ ਦੇ ਲੋਕਾਂ ਦੁਆਰਾ। ਸੋ ਸਾਰੇ ਵੀਰ ਜੁਆਇਨ ਕਰੋ ਤੇ ਜਾਂ ਮੇਰਾ ਫੇਸਬੁੱਕ ਪੇਜ ਜੁਆਇਨ ਕਰ ਸਕਦੇ ਹੋ ਤੁਸੀਂ, ਜਿਹੜਾ ਕਿ ਡਾਕਟਰ ਮਨਦੀਪ ਗੌੜ ਦੇ ਨਾਮ ਨਾਲ ਹੈ। ਸਤਿ ਸ਼੍ਰੀ ਅਕਾਲ ਵੀਰੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.